ਓਏ ਫਤਿਹ,
ਲਿੰਕ ਸੈਂਡ ਕਰਾਂਗੇ।
ਹਾਂਜੀ ਜਨਾਬ, ਕੀ ਕਰ ਰਹੇ ਹੋ? ਇਹ ਫਰੈਂਡ ਸਰਕਲ ਹੈ। ਗੋਰੇ, ਕੌਣ ਹੈ ਦੋਸਤ ਆ ਤੇਰੇ? ਕੌਣ ਦੋਸਤ ਆ, ਦੱਸ ਮੈਨੂੰ। ਵੀਰੇ ਆ? ਅੱਛਾ, ਕਿਹੜਾ ਕਿਹੜਾ ਵੀਰਾ ਵਾ? ਇਹ ਵਾਲਾ, ਉਹ ਵਾਲਾ, ਦੋਵੇਂ ਵੀਰੇ ਆ। ਠੀਕ ਹੈ। ਤੇ ਖੇਡਿਆ ਵੀਰਿਆਂ ਨਾਲ? ਖੇਡਿਆ ਸੀ? ਠੀਕ।
ਜਦੋਂ ਸਟਾਰਟ ਕਰ ਦਿੰਦਾ ਵਾ।
ਗੱਡੀ ਕਿਹੜੀ ਸਟਾਰਟ ਕਰ ਦਿੰਦਾ ਵਾ? ਹੈਂ? ਕਿੱਥੇ ਸਟਾਰਟ ਕਰਤੀ?
ਸਟਾਰਟ ਕਰਤੀ ਸੀ।
ਨਹੀਂ ਪੁੱਤ, ਕਿੱਥੋਂ ਆਇਆ ਵਾ? ਇੱਧਰ ਵੇ ਭੁੱਖਾ। ਹਰਗੁਣ, ਅੱਜ ਹਰਗੁਣ ਦਾ ਧਮਾਣ ਨਹੀਂ। ਹਾਂ, ਕਿੱਦਾਂ ਚੱਲੀਏ ਪਿੰਡ ਨੂੰ? ਤੇ ਕੀ ਕਰਦਾ ਫਿਰਦਾ ਇਧਰ ਆ ਓਏ? ਨਹੀਂ ਪੁੱਤੂ। ਓਏ ਫਤਿਹ, ਮੰਮਾ ਕਿੱਥੇ ਆ? ਇਧਰ ਆ ਓਏ। ਆ ਮੂੰਹ ਕਿੱਦਾਂ ਲਪੇੜਿਆ? ਛੱਡ, ਛੱਡ ਦੇ ਇਹਨੂੰ। ਓਏ ਫਤਿਹ, ਬੁੱਕ ਕਿੱਦਾਂ ਲਪੇੜਿਆ? ਉਹ ਰਹਿਣ ਦੇ ਇਹਨੂੰ ਭਰਾਵਾ। ਫਤਿਹ, ਕੀ ਕਹਿੰਦੇ ਆ? ਆਈਸਕ੍ਰੀਮ ਖਾਂਦਾ ਹੈ। ਓਏ ਭੁੱਖਿਆ ਫਤਿਹ, ਭੁੱਖਿਆ, ਮੂੰਹ ਲਪੇਟ ਲਿਆ। ਇਹ ਜੀ ਇਹਨਾਂ ਦੀ ਭੈਣ ਹਰਗੁਣ, ਹਰਗੁਣ ਦਾ ਧਮਾਣ ਅੱਜ, ਉੱਥੇ ਰੌਣਕਾਂ ਲੱਗੀਆਂ। ਹਾਂ, ਆਈਸਕ੍ਰੀਮ ਮੰਮਾ ਦਿੰਦੀ ਨਹੀਂ ਆ? ਹੂੰ ਹੂੰ ਹਾਂ, ਨਹੀਂ, ਸ਼ਾਬਾਸ਼।
ਤੈਨੂੰ ਰੌਲਾ ਜ਼ਿਆਦਾ ਪਾਉਣਾ ਆਉਂਦਾ ਵਾ। ਹਰਗੁਣ ਥੱਕ ਗਈ ਆ, ਉਹ ਵੀ ਸੌਂ ਗਈ। ਤੂੰ ਕਰਦਾ ਵਾ? ਤੂੰ ਹਰਗੁਣ ਨੂੰ ਠਾਲ ਨਾ ਦੇਈਂ, ਰੌਲਾ ਪਾ ਕੇ ਹੋਣਾ ਨਾ। ਫਤਿਹ ਵੀਰ, ਹੂੰ ਤੂੰ ਸਾਰੇ ਬਟਨ ਖੋਲ ਦੇ ਓਏ ਬੱਚਿਆ। ਕੀ ਕਰਦਾ ਓਏ? ਕਿਹਨੂੰ ਆਵਾਜ਼ਾਂ ਮਾਰਦਾ?
ਗੋਰੇ ਨੂੰ ਮਾਰ ਗੋਰੇ।
ਫਤਿਹ ਓਏ, ਗੰਦਿਆ ਓਏ, ਖੋਤਿਆ। ਇਹ ਫਤਿਹ ਆ ਮਨੇ ਦਾ ਯਾਰ ਤੇ ਮੰਨਾ ਵਾ ਫਤਿਹ ਦਾ ਯਾਰ ਹੈ। ਓਏ,
ਦਾਦਾ ਨਹੀਂ ਆ ਫਤਿਹ।
ਕੀ ਵੇਨਾ ਵਾ?
ਉਹ ਰੀਟਾ ਆਈ।
ਗੋਰੇ ਇੱਧਰ ਆ ਮੇਰਾ ਪੁੱਤ।
ਨਹੀਂ ਆ ਜਾ ਆਏ।
ਉਹ ਕੋਲ ਦੋ ਤਾਰੀ ਬੋਤਲ ਖੋਂਦਾ।
ਆ ਮੇਰਾ ਪੁੱਤ, ਇਹਨੂੰ ਦੇ ਦੇ ਤੂੰ ਹੋਰ। ਜੇ ਇੱਥੇ ਬਹਿਣਾ, ਚੱਲ ਇੱਥੇ ਆ ਜਾਓ।
ਹਾਂ, ਆ ਮੈਂ ਓਏ, ਅੱਜ ਦੇ ਸਾਰੇ ਪ੍ਰੋਗਰਾਮ ਦਾ ਕ੍ਰੈਡਿਟ ਜਿਹੜਾ ਵਾ ਇਹਨੂੰ ਹਰਗੁਣ ਕੌਰ ਨੂੰ ਜਾਂਦਾ। ਹਰਗੁਣ ਕੌਰ, ਹਰਗੁਣ, ਹਾਂਜੀ ਹਾਂਜੀ। ਇਹਨੇ ਕੁੜੀ ਨੇ ਨੀਂਦਾਂ ਵੀ ਪੂਰੀਆਂ ਕਰ ਲਈਆਂ ਵਾ, ਹਨਾ?
ਉਹਨਾਂ ਕੋਲ ਬੋਚਰ ਤੋਂ ਜਮ੍ਹਾਂ ਕਰਾ ਦੇ।
ਨੀਂਦਾਂ ਵੀ ਪੂਰੀਆਂ ਕਰ ਲਈਆਂ ਨਾ। ਆਹੋ, ਓਏ ਹੋਏ, ਫੇਰ ਨੀਂਦ ਆਉਣ ਲੱਗ ਗਈ ਲੱਗਦੀ ਹੈ ਨਾ।
ਨਹੀਂ, ਗੂਗਲ ਪੇ ਤੋਂ ਮੈਂ ਕਿਸੇ ਦੇ ਅਕਾਊਂਟ ਕਿਸੇ ਦੇ ਅਕਾਊਂਟ ਵਿੱਚ ਵੇਖਾਂ ਕਰਕੇ ਸ਼ਾਇਦ ਹੋ
ਮਨਾ ਆ ਵੀਰ ਆਡੇ ਤਿਆਰ ਆ ਹੁਣ ਸਾਰੇ, ਚੱਲੀਏ ਵੀ ਪਿੰਡ ਨੂੰ।
ਹੁਣ ਅਸੀਂ ਟਾਟਾ ਬਾਏ ਕਰਨ ਲੱਗੇ ਆ, ਪਹੁੰਚਣ ਵਾਲੇ ਆ।
ਉਹ ਮਿਲ ਲਿਆ ਵਾ।
ਚਲੋ ਮਿਲ ਲਓ, ਮਿਲ ਲਓ। Bye bye. ਇਹ ਗੋਰੇ ਦੇ ਫਰੈਂਡ ਵੀ ਸਾਰੇ ਬਾਏ ਬਾਏ ਕਰਨ ਡੇ, ਮਿਲਣ ਡੇ। ਚਲੋ ਜੀ, ਹਰਗੁਣ ਕਾ ਪਿੰਡ ਨੂੰ ਬਾਏ ਬਾਏ। ਚੱਲੀਏ ਹੁਣ ਘਰ ਨੂੰ। ਫਤਿਹਵੀਰ ਸਿੰਘ ਹੋਣੀ ਚੱਲੇ ਹੁਣ ਘਰ ਆਪਣੀ ਨਿੱਕੀ ਜੀ ਗੁੜੀਆ ਨੂੰ, ਭੈਣ ਨੂੰ ਮਿਲ ਕੇ।
ਹਰਗੁਣ ਦੀ ਵੀ ਬਣਾਈ।
ਹਰਗੁਣ ਕੌਰ ਨੂੰ।
ਪਾਪਾ।
ਹਾਂਜੀ।
ਰਾਜ ਰਾਜ ਜਾਂਦੇ ਜਾਂਦੇ।